ਬਦਲਾਅ ਦਾ ਨਾਰਾ-ਨਾਰਾ ਲੈ ਕੇ ਸਰਕਾਰ ਆਈ ਤਾਂ ਤੁਸੀਂ ਦੇਖ ਲੋਗੇ ਬਦਲਾਅ ਜਿੰਦਾ ਦਾ ਬਦਲਾਅ ਵਾ ਕਿ ਅੱਜ ਹਰ ਪੰਜਾਬੀ ਦੁਖੀ ਆ ਆਪਾਂ ਨੂੰ ਇਹਦਾ ਬਲਾਕ ਸੰਮਤੀ ਚੋਨਾ ਚ ਜ਼ਿਲ੍ਹਾ ਪ੍ਰੀਸ਼ਦਾਂ ਚੋਨਾ ਦੇ ਪ੍ਰਚਾਰ ਕਰਨ ਦੀ ਲੋੜ ਆ ਕਿ ਆਪਾਂ ਆਪਣੀ ਸ਼ਰੋਧ ਨੂੰ ਕਾਲੀ ਦਲ ਆਪਣੀ ਖੇਤਰੀ ਪਾਰਟੀ ਦੀ ਸਰਕਾਰ ਵਾਪਸ ਲੈ ਕੇ ਆ ਜਾਈਏ ਰੋਮਨੀ ਕਾਲੀਦਰ ਵੱਲੋਂ ਅੱਜ ਹਲਕਾ ਫਗਵਾੜਾ ਦੇ ਵਿੱਚ ਇੱਕ ਹੈ ਮੀਟਿੰਗ ਅਜ਼ੋਜ਼ਿਤ ਕੀਤੀ ਗਈ ਜਿਸ ਦੇ ਵਿੱਚ 17 ਬਲਾਕ ਸਮਤੀ ਮੈਂਬਰਾਂ ਤੋਂ ਇਲਾਵਾ ਜ਼ਿਲ੍ਹਾ ਪ੍ਰੀਸ਼ਦ ਦੇ ਦੋ ਉਮੀਦਵਾਰ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਮੀਟਿੰਗ ਦੇ ਵਿੱਚ ਹਲਕੇ ਦੇ ਵੱਖ-ਵੱਖ ਪਿੰਡਾਂ ਤੋਂ ਸੀਨੀਅਰ ਉਦੀਦਾਰਾਂ ਅਤੇ ਵੱਡੀ ਗਿਣਤੀ ਦੇ ਵਿੱਚ ਪਾਰਟੀ ਵਰਕਰਾਂ ਨੇ ਵੀ ਸ਼ਰਕਤ ਕੀਤੀ ਜਿਸ ਮੁਖੀ ਹਲਕਾ ਇੰਚਾਰਜ ਸ਼ੈਰੀ ਰਣਜੀਤ ਸਿੰਘ ਖੁਰਾਨਾ ਅਤੇ ਹਲਕਾ ਇੰਚਾਰਜ ਦਿਹਾਈਤੀ ਰਜ਼ਿੰਦਰ ਸਿੰਘ ਚੰਦੀ ਨੇ ਸਮੂਹ ਲੀਡਰਸ਼ਿਪ ਨਾਲ ਮਿਲ ਕੇ ਚੋਣ ਅਣਨੀਤੀ ਤੇ ਵਿਚਾਰ ਵਟਾਂਦਰਾ ਕੀਤਾ ਤੇ ਦੋਹਾਂ ਉੱਦੀਦਾਰਾਂ ਨੇ ਕਿਹਾ ਕਿ 14 ਦਸੰਬਰ ਨੂੰ ਹੋਣ ਜਾ ਰਹੀਆਂ ਬਲਾਕ ਸਮਤੀ ਅਤੇ ਜ਼ਿਲ੍ਹਾ ਪ੍ਰੇਸ਼ਦ ਚੋਣਾਂ ਦੇ ਵਿੱਚ ਹਰ ਵੋਟਰ ਸ਼ੋਮਨੀ ਕਾਲੀ ਦਲ ਦਾ ਸਾਥ ਦੇਵੇ ਉਹਨਾਂ ਨੇ ਇਹ ਵੀ ਜੋਰ ਦੇ ਕੇ ਕਿਹਾ ਹੈ ਕਿ ਅਕਾਲੀ ਦਲ ਦੀ ਸਰਕਾਰ ਦੌਰਾਨ ਹੀ ਪੰਜਾਬ ਨੇ ਵੱਡੇ ਪੱਧਰ ਤੇ ਵਿਕਾਸ ਦੇ ਕੰਮ ਹੋਏ ਹਨ ਤੇ ਇਸ ਲਈ ਉਹਨਾਂ ਨੇ ਵੋਟਰਾਂ ਨੂੰ ਬੇਨਤੀ ਕੀਤੀ ਹੈ ਕਿ ਸਵਾਰ ਆਪਣੀ ਵੋਟ ਤਕਰੀ ਦੇ ਨਿਸ਼ਾਨ ਤੇ ਪਾ ਕੇ ਅਕਾਲੀ ਦਲ ਦੀ ਉਮੀਦਵਾਰਾਂ ਨੂੰ ਜਿਤਾਉਣ ਤਾਂ ਜੋ ਅੱਗੇ ਵੀ ਹਲਕੇ ਦੇ ਵਿੱਚ ਵਿਕਾਸ ਦੇ ਕੰਮ ਹੋਰ ਤੇਜ਼ੀ ਨਾਲ ਕੀਤੇ ਜਾ ਸਕਣ ਤੇ ਮੀਟਿੰਗ ਦੇ ਅੰਤ ਦੇ ਵਿੱਚ ਰਣਜੀਤ ਸਿੰਘ ਘੁਰਾਨਾ ਤੇ ਰਜਿੰਦਰ ਸਿੰਘ ਚੰਦੀ ਨੇ ਫਗਵਾੜਾ ਨਿਊਜ਼ ਨਾਲ ਖਾਸ ਗੱਲਬਾਤ ਵੇਖੀ ਤੀ ਆਓ ਸੁਣਦੇ ਹਾਂ ਉਹਨਾਂ ਦਾ ਕੀ ਕੁਝ ਕਹਿਣਾ ਫਗਵਾੜਾ نیوز ਲਈ ਕੈਮਰਾਮੈਨ ਜੱਟ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਕਾਲੇਦਾਨ ਹਲਕਾ ਫਗਵਾੜਾ ਵੱਲੋਂ 17 ਬਲਾਕ ਸੰਮਤੀ ਮੈਂਬਰ ਤੇ ਦੋ ਜ਼ਿਲ੍ਹਾ ਪ੍ਰੇਸ਼ਰ ਦੇ ਕੈਂਡੀਡੇਟ ਦੀ ਮੀਟਿੰਗ ਕੀਤੀ ਗਈ ਜਿਸ ਵਿੱਚ ਸਾਡੇ ਸਮੂਹ ਪਿੰਡਾਂ ਤੋਂ ਸਾਡੇ ਸੀਨੀਅਰ ਅਹੁਦੇਦਾਰ ਨਾਲ ਸ਼ਾਮਲ ਹੋਏ ਤੇ ਉੱਥੇ ਸ਼ਹਿਰ ਦੇ ਅਹੁਦੇਦਾਰ ਵੀ ਨਾਲ ਸ਼ਾਮਲ ਹੋਏ ਮੈਂ ਅੱਜ ਪੰਜਾਬ ਦੇ ਲੋਕਾਂ ਨੂੰ ਫਗਵਾੜੇ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਓ ਆਪਾਂ ਆਪਣੇ ਖੇਤਰੀ ਪਾਰਟੀ ਦਾ ਸਾਥ ਦੇਈਏ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ-ਜਦੋਂ ਵੀ ਸਰਕਾਰ ਬਣੀ ਆ ਸਦਾ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬਹੁਤ ਵਿਕਾਸ ਕੀਤੇ ਉਹਨਾਂ ਕੰਮਾਂ ਨੂੰ ਯਾਦ ਕਰਕੇ ਆਪਾਂ 14 ਤਰੀਕ ਨੂੰ ਚੋਣ ਨਿਸ਼ਾਨ ਤਕੜੀਆਂ ਵੰਡਣ ਦਵਾ ਕੇ ਵੰਡਣ ਨਹੀਂ ਹੈਗਾ ਇਸ ਵਾਰੀ ਇਸ ਵਾਰੀ ਦੋ ਬੈਲਟ ਪੇਪਰ ਮਿਲਨੇ ਆ ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਤੇ ਇੱਕ ਬਲਾਕ ਸੰਮਤੀ ਦਾ ਤੇ ਮੈਂ ਸਮੂਹ ਪਿੰਡਾਂ ਦੇ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਇਹਦਾ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਚੁਕਾਣਾ ਤਾਂ ਜੋ ਆਪਾਂ ਉਸੇ ਤਰ੍ਹਾਂ ਵਿਕਾਸ ਕਰ ਸਕੀਏ ਤੇ 2027 'ਚ ਸਦਾ ਸੁਖਵੀਰ ਸਿੰਘ ਬਾਦਲ ਜੀ ਨੂੰ ਆਪਾਂ ਟੀਮ ਡਿਸਟ੍ਰਿਕਟ ਪੰਜਾਬ ਬਣਾ ਸਕੀਏ ਕਿਉਂਕਿ ਉਹਨਾਂ ਦਾ ਬਹੁਤ ਵੱਡਾ ਵਿਜ਼ਨ ਆ ਅਗਰ ਤੁਸੀਂ ਦੇਖ ਸਕਦੇ ਆ ਕਿ 2007 ਤੋਂ ਲੈ ਕੇ 2017 ਤੱਕ ਜਦੋਂ ਸਰਕਾਰ ਰਹੀ ਸੀ ਤਾਂ ਇੱਕ ਵਾਰੀ ਤਾਂ ਪੰਜਾਬ ਬਿਲੀਪਕੋ ਸਰਪਲਸ ਸੂਬਾ ਬਣਿਆ ਸੀ ਪੂਰਾ ਸੜਕਾਂ ਦਾ ਜਾਲ ਵਿਛਿਆ ਸੀ 에어ਪੋਰਟ ਬਣੇ ਸੀ ਬਹੁਤ ਵਿਕਾਸ ਦੇ ਕੰਮ ਹੋਏ ਸੀ ਅਗਰ ਮੈਂ ਧਾਰਵੇਤ ਪੱਖੋਂ ਗੱਲ ਕਰਾਂ ਤਾਂ ਚੱਪੜ ਜੜੀ ਦਾ ਮੈਦਾਨ ਸ਼੍ਰੀ ਦਰਬਾਰ ਸਾਹਿਬ ਦੇ ਆਲੇ ਦੋਲੇ ਜਿਹੜਾ ਗਲਿਆਰਾ ਬਣਾਇਆ ਵਾ ਆਪਣਾ ਖਲਾਰਘੜ੍ਹ ਦੀ ਸਿਰ ਗੁਰਬਖਸ਼ ਰਾਜਪਾਲ ਮਹਾਰਾਜ ਦੀ ਯਾਦਗਾਰ ਦਾ 200 ਕਰੋੜ ਰੁਪਏ ਚ ਸ਼੍ਰੀ ਪ੍ਰਮੋਖ ਭਗਵਾਨ ਬਾਲਵੀ ਕੀ ਮੰਦਿਰ ਜਿਹੜਾ ਬਣਾਇਆ 300 ਕਰੋੜ ਰੁਪਏ ਦਾ ਤਾਂ ਮੈਂ ਸਮਝਦਾ ਵਿਰਾਸਤੇ ਖਾਲਸਾ ਬਹੁਤ ਕੰਮ ਕੀਤੇ ਆ ਉਹਨਾਂ ਕੰਮਾਂ ਨੂੰ ਯਾਦ ਕਰਦੇ ਹੋਏ ਆਪਾਂ 14 ਤਰੀਕ ਨੂੰ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਚਿਹਾਈਏ ਤੁਹਾਨੂੰ ਦੋ ਪੇਪਰ ਮਿਲਨੇ ਆ ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਇੱਕ ਬਲਾਕ ਸੰਪਤੀ ਦਾ ਤੇ ਆਪਾਂ ਦੋਨਾਂ ਤੇ ਤਕੜੀ ਜਿਹੜਾ ਨਿਸ਼ਾਨ ਹੈਗਾ ਉੱਥੇ ਬੋਹਰ ਲਾ ਕੇ ਆਪਾਂ ਆਪਣੇ ਕੈਂਡੀਡੇਟਾਂ ਦਾ ਨਾਤਾ ਜੋ ਆਪਾਂ ਇੱਕ ਵਾਰੀ ਸਰਕਾਰ ਬਣਾ ਕੇ ਫਿਰ ਉਸੇ ਵਿਕਾਸੀਆਂ ਲਹਿਰਾਂ ਦੁਆਰਾ ਚਲਾ ਸਕੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅੱਜ ਜੋ 2025 ਦੀ ਇਲੈਕਸ਼ਨ ਹੋਣ ਜਾ ਰਹੀ ਆ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀ ਉਹਦੇ ਸਬੰਧ ਦੇ ਵਿੱਚ ਕੈਂਡੀਡੇਟ ਸਾਰੇ ਜ਼ਿਲ੍ਹਾ ਪ੍ਰੀਸ਼ਦ ਦੇ ਸੰਮਤੀ ਦੇ ਸਾਰਿਆਂ ਨੂੰ ਇਕੱਠੇ ਕਰਕੇ ਸਾਡੀ ਲੀਡਰਸ਼ਿਪ ਉਗਰੇ VOTER ਤੇ SUPPORTER ਉਹਨਾਂ ਨੇ ਅਸੀਂ ਰਲ ਕੇ ਸਾਰਿਆਂ ਨੇ ਮੀਟਿੰਗ ਕੀਤੀ ਆ ਆਪਸੀ ਵਿਚਾਰ ਵਿਚਾਰ ਪਤੰਦਰੇ ਕਿਤੇ ਨੇ ਵੀ ਆਪਾਂ ਲੋਕਾਂ ਤੱਕ ਪਹੁੰਚ ਕਿਵੇਂ ਕਰਨੀ ਆ ਆਪਾਂ ਇਲੈਕਸ਼ਨ ਕਿਵੇਂ ਲੜਨੀ ਆ ਸ਼ਾਂਤਮਈ ਮਾਹੌਲ ਦੇ ਵਿੱਚ ਇਲੈਕਸ਼ਨ ਲੜਨੀ ਆ ਕਿਉਂਕਿ ਪਗਵਾੜਾ ਸਾਡਾ ਬੜਾ ਪੀਸਫੁਲੀ ਆ ਇਸ ਮਸਲੇ ਦੇ ਵਿੱਚ ਇਸ ਕਰਕੇ ਆਪਾਂ ਲੋਕਾਂ ਦਾ ਸਹਿਯੋਗ ਲੈ ਕੇ ਜਿਹੜੇ ਸੰਮਤੀ ਮੈਂਬਰ ਨੇ ਜਿਲ੍ਹਾ ਪ੍ਰੀਸ਼ਦ ਮੈਂਬਰ ਨੇ ਇਹ ਲੋਕਾਂ ਦੀ ਹਮਾਇਤ ਆਪਾਂ ਪ੍ਰਾਪਤ ਕਰਕੇ ਆਪਾਂ ਆਪਣੇ ਮੈਂਬਰਾਂ ਨੂੰ ਜਿਤਾਉਣਾ ਆ ਤੇ ਗੁਰੂ ਮਹਾਰਾਜ ਕਿਰਪਾ ਕਰੂਗਾ ਕਿ ਸਾਡੇ ਜਿੱਥੇ ਵਰਕਰ ਬੜੇ ਤਤਪਾਰ ਹੋ ਕੇ ਲੱਗੇ ਹੋਏ ਨੇ ਸਾਰਿਆਂ ਦਾ ਬਹੁਤ ਵੱਡਾ ਸਾਨੂੰ ਹੰਗਾਰਾ ਮਾਰ ਰਿਹਾ ਤੇ ਸਾਨੂੰ ਉਮੀਦ ਹੈ ਕਿ ਸਾਰੇ ਸਾਡੇ ਸੰਮਤੀ ਮੈਂਬਰ ਜਿੱਤਣਗੇ ਦੋ ਜਿਹੜੇ ਜਿਲ੍ਹਾ ਪ੍ਰੀਸ਼ਦ ਮੈਂਬਰ ਨੇ ਪੂਰਬੀ ਤੇ ਪੱਛਮੀ ਤੋਂ ਉਹ ਵੀ ਜਿੱਤਣਗੇ ਇਸ ਕਰਕੇ ਅਸੀਂ ਇਹ ਜਿੱਤ ਪ੍ਰਾਪਤ ਕਰਕੇ ਜਿਹੜੀ ਫਗਵਾੜੇ ਦੇ ਵਿੱਚ ਚੇਅਰਮੈਨ ਦੀ ਆ ਉਹ ਅਸੀਂ ਚੋਣ ਕਰਾਂਗੇ ਸ਼੍ਰੋਮਣੀ ਕਾਲੇਦਲ ਬਾਦਲ ਚੋਣ ਕਰੇਗਾ ਇਸ ਕਰਕੇ ਮੈਨੂੰ ਸਾਰੇ ਹੀ ਮੈਂ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਮੇਰੀ ਇੱਕ ਜ਼ਿੰਮੇਵਾਰੀ ਆ ਕਿ ਜਿੱਥੇ ਹਲਕਾ ਇੰਚਾਰਜ ਹੋਣ ਦੇ ਨਾਤੇ ਮੈਂ ਆਪਣੇ ਸਾਰੇ ਸਪੋਰਟਰਾਂ ਦਾ ਜਿੰਨੇ ਮੇਰੇ ਨਾਲ ਨੇ ਰਣਜੀਤ ਸਿੰਘ ਖਰਾਨਾ ਜੀ ਇਹ ਵੀ ਮੇਰੇ ਨਾਲ ਸਹਿਯੋਗ ਇਹ ਸ਼ਹਿਰੀ ਇੰਚਾਰਜ ਨੇ ਬਹੁਤ ਵੱਡਾ ਸਹਿਯੋਗ ਕਰਦੇ ਨੇ ਇਹਨਾਂ ਦੇ ਨਾਲ ਸ਼ਹਿਰੀ ਜਿੰਨੇ ਮੇਰੇ ਭਰਾ ਸਾਡਾ ਸਹਿਯੋਗ ਕਰਦੇ ਨੇ ਉਹਨਾਂ ਦਾ ਵੀ ਧੰਨਵਾਦ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਤੁਸੀਂ ਸਾਡੇ ਨਾਲ ਸਹਿਯੋਗ ਕਰੋ ਪਿੰਡਾਂ ਵਾਲੇ ਹਰ ਵੇਲੇ ਤੁਹਾਡੇ ਨਾਲ ਖੜਦੇ ਨੇ ਤੁਸੀਂ ਅੱਜ ਸਾਡੇ ਨਾਲ ਖੜ ਕੇ ਇਹ ਜਿਹੜੀ ਹੈ ਜੱਥੇ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ ਆਪਾਂ ਸਾਰੇ ਨਾਲ ਮਿਲ ਕੇ ਭੈਣ ਭਰਾ ਸਾਰੇ ਆਪਾਂ ਜੇ ਪੰਜਾਬ ਦਾ ਵਿਕਾਸ ਕਰਨਾ 2027 ਦੇ ਵਿੱਚ ਜੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਉਣੀ ਆ ਆਪਾਂ ਫਗਵਾ ਪੰਜਾਬ ਨੂੰ ਬਚਾਉਣਾ ਆ ਤਾਂ ਫੇਰ ਆਪਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਉਣੀ ਪਣੀ ਆ ਕਿਉਂਕਿ ਇਹ ਵਿਕਾਸ ਕਦੇ ਹੋ ਸਕਦਾ ਜੇ ਬਾਦਲ ਸਾਹਿਬ ਮੁੱਖ ਮੰਤਰੀ ਪੰਜਾਬ ਹੋਣਗੇ ਨਹੀਂ ਤਾਂ ਪੰਜਾਬ ਦਾ ਭਲਾ ਹੋਣ ਵਾਲਾ ਨਹੀਂ ਆ ਕਿਉਂਕਿ ਅੱਜ ਜੋ ਜਿਹਨਾਂ ਚੀਜ਼ਾਂ ਚੋਂ ਆਪਾਂ ਲੰਘ ਰਹੇ ਆ ਪੰਜਾਬ ਬਹੁਤ ਔਖੀਆਂ ਘੜੀਆਂ ਚੋਂ ਨਿਕਲ ਰਿਹਾ ਉਹਨੂੰ ਬਚਾਉਣ ਦੀ ਲੋੜ ਆ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ 14 ਤਰੀਕ ਨੂੰ 14 ਦਸੰਬਰ ਨੂੰ ਜਿਹੜੀ ਵੋਟ ਪੈਣ ਜਾ ਰਹੀ ਹੈ ਐਤਵਾਰ ਨੂੰ ਉਸ ਦਿਨ ਬਿਲਕੁਲ ਧਿਆਨ ਰੱਖਣਾ ਤਕੜੀ ਦਾ ਚੋਣ ਸ਼ਾਨ ਯਾਦ ਰੱਖਣਾ ਤਕੜੀ ਦੇ ਚੋਣ ਸ਼ਾਨ ਤੇ ਵੋਟ ਪਾ ਕੇ ਦੋਨੇ ਹੀ ਵੋਟਾਂ ਤਕੜੀ ਚੋਣ ਸ਼ਾਨ ਨੂੰ ਪਾ ਕੇ ਸ਼੍ਰੋਮਣੀ ਕਾਲੀਦਾਵ ਦੇ ਜਿੰਨੇ ਕੈਂਡੀਡੇਟ ਨੇ ਉਹਨੂੰ ਜਿਤਾਓ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ